ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਬਾਈ ਦੀਪ ਸਿੱਧੂ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਮੈਂ ਇਹ ਗੱਲ ਤੇ ਚਾਨਣਾ ਪਾ ਦੇਵਾਂ ਕਿ ਮੈਂ ਕਿਸੇ ਦਾ ਵੀ ਉਪਾਸਕ ਨਹੀਂ ਹੈਗਾ ਵੀ ਦੀਪ ਸਿੱਧੂ ਜਾਂ ਧੜੇ ਦਾ ਨਾਲ ਸੰਬੰਧ ਰੱਖਦਾ ਜਾਂ ਕਿਸੇ ਹੋਰ ਨਾਲ। ਮੈਂ ਤਾਂ ਇੱਕ ਗੱਲ ਵਿਸ਼ੇ ਤੇ ਕਰਨਾ ਚਾਹੁੰਦਾ ਵੀ ਕਲਾ ਵਰਤਦੀ ਆ ਜਾਂ ਨਹੀਂ। ਮੈਂ ਇਹ ਗੱਲ ਨਾਲ 101% ਸਹਿਮਤ ਹਾਂ ਵੀ ਕਲਾ ਵਰਤਦੀ ਆ। ਗੁਰੂ ਜਦੋਂ ਬੰਦੇ ਤੇ ਕਿਰਪਾ ਕਰਦਾ ਤਾਂ ਸਭ ਕੁਝ ਸੰਭਵ ਹੋ ਜਾਂਦਾ, ਠੀਕ ਹੈ ਨਾ? ਅਸੰਭਵ ਚੀਜ਼ਾਂ ਵੀ ਸੰਭਵ ਹੋ ਜਾਂਦੀਆਂ ਨੇ। ਜਦੋਂ ਪਹਿਲਾਂ ਮੈਂ ਇੱਕ ਲੀਡਰ ਦੀ ਗੱਲ ਕਰ ਰਿਹਾ, ਲੀਡਰ ਤਾਂ ਹਜੇ ਬਣਿਆ ਨਹੀਂ, ਐਮਐਲਏ ਬਣਨ ਬਾਰੇ ਬੰਦਾ ਜੱਦੋ-ਜਹਿਦ ਕਰ ਰਿਹਾ, ਕਿਸੇ ਦੀ ਗੱਲ ਕਰ ਰਿਹਾ ਜਿਸ ਇਨਸਾਨ ਦੀ। ਉਹਨੇ ਪਹਿਲਾਂ ਤਾਂ ਭਾਈ ਉਹ ਕਿਸਾਨ ਯੂਨੀਅਨ ਦੇ ਸਟੇਜਾਂ ਤੇ ਬੋਲਿਆ, ਉਹਨੇ ਉਦੋਂ ਜ਼ੋਰ ਲਾਇਆ। ਤਾਂ ਪਹਿਲਾਂ ਦੀਪ ਸਿੱਧੂ ਨਾਲ ਵੀ ਖਾਸਾ ਉਹਨੇ ਤੰਬੂਆਂ ਚੋਂ ਵੀਡੀਓਆਂ ਪਾਈਆਂ। ਮੈਂ ਕੋਈ ਦੀਪ ਸਿੱਧੂ ਦੇ ਵੀ ਪੱਖ 'ਚ ਨਹੀਂ, ਉਹਨੇ ਵੀਡੀਓਆਂ ਪਾਈਆਂ ਤੇ ਜਦੋਂ ਲਾਲ ਕਿਲੇ ਤੇ ਝੰਡਾ ਕੇਸਰੀ ਝੂਲਿਆ ਤੇ ਸਿੱਖਾਂ ਨੇ ਮਾਣ ਮਹਿਸੂਸ ਕਰਿਆ ਵੀ ਕਿੰਨੇ ਹੀ ਸਾਲਾਂ ਬਾਅਦ ਦੁਬਾਰਾ ਇੱਥੇ ਕੇਸਰੀ ਸਿੱਖਾਂ ਦਾ ਝੰਡਾ, ਜਿਹੜੀ ਸਿੱਖਾਂ ਦੀ ਸਲਤਨਤ ਤੀ ਦਿੱਲੀ, ਉੱਥੇ ਝੂਲਿਆ ਤੇ ਖੁਸ਼ੀ ਮਹਿਸੂਸ ਕਰੀ। ਤਾਂ ਉਦੋਂ ਉਹ ਜਿਹੜਾ ਲੀਡਰ ਬਣਨਾ ਚਾਹੁੰਦਾ ਨੌਜਵਾਨ, ਉਦੋਂ ਉਹ ਦੀਪ ਸਿੱਧੂ ਨਾਲੋਂ ਵੱਖ ਹੋ ਗਿਆ ਤੇ ਉਹ ਨੌਜਵਾਨ ਦੀ ਜਿਹੜੀ ਵਿਚਾਰਧਾਰਾ, ਉਹ ਕਾਮਰੇਡ ਵਿਚਾਰਧਾਰਾ। ਤੇ ਉਸ ਤੋਂ ਬਾਅਦ ਦੀਪ ਸਿੱਧੂ ਤੇ ਉਹ ਨੌਜਵਾਨ ਦੀ ਮੀਟਿੰਗ ਮਸਤੂਆਣਾ ਸਾਹਿਬ ਗੁਰੂ ਘਰ ਵਿੱਚ ਰੱਖੀ ਗਈ। ਉਹ ਮੀਟਿੰਗ 'ਚ ਇਹ ਗੱਲ ਤੈਅ ਹੋਈ ਵੀ ਦੋਨੇ ਧਿਰਾਂ ਵੱਲੋਂ, ਜਦੋਂ ਉਹਨਾਂ 'ਚ ਆਪਸ 'ਚ ਫਰਕ ਪੈ ਗਿਆ, ਇੱਕ ਦੂਜੇ ਪ੍ਰਤੀ ਬਿਆਨਬਾਜ਼ੀਆਂ, ਦੀਪ ਸਿੱਧੂ ਵੱਲੋਂ ਤਾਂ ਕੋਈ ਬਿਆਨ ਦਿੱਤਾ ਨਹੀਂ ਗਿਆ, ਦੂਸਰੇ ਵੀਰ ਵੱਲੋਂ, ਮੇਰੇ ਵੱਲੋਂ ਬਿਆਨ ਖਾਸੇ ਖਟਕਵੇਂ ਵਿਰੋਧੀ ਬਿਆਨ ਆਏ। ਤੇ ਉਸ ਤੋਂ ਬਾਅਦ ਮੀਟਿੰਗ ਰੱਖੀ ਗਈ ਵੀ 10-10 ਬੰਦੇ ਲੈ ਕੇ ਦੋਨਾਂ ਧਿਰਾਂ ਨੇ ਆਉਣਾ, ਜਿਸ ਵਿੱਚ ਕਈ ਸੰਤ ਮਹਾਂਪੁਰਸ਼ ਵੀ ਸ਼ਾਮਲ ਹੋਏ। ਇਹ ਵਿਸ਼ਾ ਮੈਂ ਤਾਂ ਦੱਸ ਰਿਹਾ, ਇਹ ਵਿਸ਼ਾ ਹੁਣ ਤੂਲ ਫੜੀ ਹੋਈ ਆ, ਚਰਚਾ ਚੱਲ ਰਹੀ ਆ, ਕਿਉਂਕਿ ਉਹਨੇ ਹੁਣੀ ਦੀਪ ਸਿੱਧੂ ਦੀ ਪਾਰਟੀ ਆ ਜਿਹੜੀ ਵਾਰਸ ਪੰਜਾਬ ਦੇ ਰਿਹਾ, ਉਹਨੇ ਐਮਐਲਏ ਬਣਨ ਦੀ ਇੱਛੁਕ ਜਾਣੀ ਦੀ ਉਹ ਟਿਕਟ ਲੈਣ ਦਾ ਇੱਛੁਕ ਆ ਤੇ ਇਹ ਪਾਰਟੀ ਤੋਂ ਲੜਨ ਲਈ ਆਇਆ। ਤਾਂ ਉਸ ਵਕਤ ਜਦੋਂ ਮੀਟਿੰਗ ਰੱਖੀ ਗਈ ਤਾਂ ਇਹ ਨੌਜਵਾਨ 10 ਦੇ ਥਾਵੇਂ 60-70 ਆਪਣੇ ਬੰਦੇ ਲੈ ਕੇ ਗਿਆ ਤੇ ਉਧਰੋਂ ਦੀਪ ਸਿੱਧੂ ਨਾਲ 10 ਬੰਦੇ ਸੀ। ਤੇ ਮੀਟਿੰਗ ਵਿੱਚ ਜਦੋਂ ਇਹਨਾਂ ਨੇ, ਨੌਜਵਾਨ ਨੇ, ਇਹਨੇ ਕਾਮਰੇਡੀ ਸੋਚ ਆ ਜਿਵੇਂ ਇਸ ਦੀ, ਕਿਉਂਕਿ ਵੀ ਸਾਰੇ ਵੀਰ ਹੁਣ ਵੀ ਸਮਝ ਨਾ ਲੈਣ ਵੀ ਉਹ ਸਿੱਖ ਧਰਮ, ਉਹਦੀ ਸੋਚ ਕਾਮਰੇਡ ਆ, ਉਹ ਕਾਮਰੇਡ ਹੀ ਆ। ਉਹ ਜਿਹੜੀਆਂ ਗੱਲਾਂ ਬਾਰੇ ਕਹਿੰਦਾ, ਹਾਂ, ਉਹਦਾ ਲੋਕਾਂ ਤੇ ਪ੍ਰਭਾਵ ਪੈਂਦਾ, ਇਹ ਚੰਗੀ ਗੱਲ ਆ। ਮੈਨੂੰ ਐਂ ਉਹ ਪ੍ਰਚਾਰ ਕਰਦਾ, ਪਾਣੀਆਂ ਦੇ ਮੁੱਦੇ ਤੇ ਪ੍ਰਚਾਰ ਕਰਦਾ, ਮੈਂ ਹਾਂ ਉਹ ਵੀਰ ਨਾਲ ਸਹਿਮਤ ਹਾਂ ਵੀ ਪਾਣੀ ਗੰਦਾ ਨਾਲਾ ਜਿਹੜਾ ਪਾਣੀ ਦੂਸ਼ਿਤ ਹੋ ਰਿਹਾ ਲੁਧਿਆਣੇ ਵਿੱਚ, ਉਸ ਤੇ ਉਹਨੇ ਮੁੱਦਾ ਚੱਕਿਆ, ਮੈਂ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਵੀਰ ਦੇ। ਤੇ ਉਹਨੇ ਪੰਜਾਬੀ ਭਾਸ਼ਾ ਦੀ ਬੋਰਡਾਂ ਤੇ ਪੰਜਾਬੀ ਭਾਸ਼ਾ ਲਿਖਣ ਬਾਰੇ ਮੁੱਦਾ ਚੱਕਿਆ, ਮੈਂ ਵੀਰ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਉਹਦੇ ਨਾਲ। ਤੇ ਉਹ ਵੀਰ ਊੜੇ ਤੇ ਜੂੜੇ ਦੀ ਗੱਲ ਕਰਦਾ, ਪਰ ਉਹ ਵੀਰ ਆਪ ਵੀ ਕਿਸੇ ਗੱਲ ਤੇ ਨਹੀਂ ਪੂਰਾ ਉਤਰਿਆ ਵਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਸਿੱਖ ਪ੍ਰਚਾਰਕ ਪ੍ਰਚਾਰ ਕਰਦੇ ਨੇ ਵੀ ਭਾਈ ਮਾਇਆ ਵੱਲ, ਮਾਇਆ ਇਹ ਜਿਹੜੀ ਹੁੰਦੀ ਆ, ਇਹ ਨਾਗਣੀ ਹੁੰਦੀ ਆ, ਇਹ ਤੋਂ ਬਚੋ, ਪਰ ਆਪ ਮਾਇਆ ਦੇ ਲਾਲਚੀ ਹੁੰਦੇ ਨੇ। ਉਸੇ ਤਰ੍ਹਾਂ ਜਿਹੜੇ ਪ੍ਰਚਾਰਕ ਹੁੰਦੇ ਨੇ, ਕੋਈ ਸਿੱਖ ਧਰਮ ਦੇ ਨਹੀਂ ਸਾਰੇ, ਕੋਈ ਪੁਜਾਰੀ ਲਾ ਲਓ ਕੋਈ, ਉਸੇ ਤਰ੍ਹਾਂ ਇਹ ਵੀਰ ਵੀ ਆਪ ਉਹ ਚੀਜ਼ਾਂ ਤੇ ਨਹੀਂ ਹੈ ਪੂਰਾ ਉਤਰਿਆ ਜਿਹੜੀਆਂ ਜਿਹਨੇ ਲੋਕਾਂ ਨੂੰ ਸਲਾਹ ਦਿੰਦਾ। ਪਰ ਮੈਂ ਫਿਰ ਵੀ ਇਹ ਵੀਰ ਦਾ ਧੰਨਵਾਦ ਕਰਦਾ, ਇਹਦੇ ਨਾਲ ਸਹਿਮਤ ਹਾਂ ਵੀ ਚਾਹੇ ਹੋਰ ਲੋਕਾਂ ਨੂੰ ਤਾਂ ਜਾਗਰੂਕ ਕਰ ਰਿਹਾ, ਜੇ ਆਪ ਨਹੀਂ ਹੋ ਸਕਿਆ, ਕਈ ਵਾਰ ਕਹਿੰਦੇ ਦੀਵੇ ਦੇ ਥੱਲੇ ਹਨੇਰਾ ਹੁੰਦਾ, ਉਹ ਗੱਲ ਲਾ ਲਓ, ਕਿਉਂਕਿ ਇਹ ਵੀਰ ਊੜੇ ਤੇ ਜੂੜੇ ਦੀ ਗੱਲ ਕਰ ਰਿਹਾ ਤੇ ਇਹ ਵੀਰ ਦੇ ਆਪਦੇ ਬੱਚਿਆਂ ਦੇ ਨਾ ਤਾਂ ਜੂੜਾ ਤੇ ਨਾ ਹੀ ਉਹ ਪੰਜਾਬੀ ਸਰਕਾਰੀ ਸਕੂਲ ਵਿੱਚ ਪੜ੍ਹਦੇ ਨੇ, ਉਹ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ, ਤੇ ਨਾ ਹੀ ਊੜਾ ਤੇ ਨਾ ਹੀ ਜੂੜਾ। ਪਰ ਇਹ ਵੀਰ ਊੜੇ ਤੇ ਜੂੜੇ ਦੀ ਗੱਲ ਕਰਦਾ, ਦੋਨੇ ਚੀਜ਼ਾਂ ਹੀ ਪਰਿਵਾਰ 'ਚ ਹੈ ਨਹੀਂ। ਹਾਂ, ਉਹ ਗੱਲ ਹੈ ਵੀ ਜਿਹੜੇ ਕਨਵੈਂਟ ਸਕੂਲ 'ਚ ਪੜ੍ਹਦਾ ਇਹਦਾ ਬੱਚਾ, ਉਹ 'ਚ ਇੱਕ ਸਬਜੈਕਟ ਪੰਜਾਬੀ ਦਾ ਜ਼ਰੂਰ ਹੋ ਸਕਦਾ, ਪਰ ਜੇ ਕਹੇ ਵੀ ਸਾਰੇ ਸਬਜੈਕਟ ਹੀ ਪੰਜਾਬੀ 'ਚ ਨੇ, ਉਹ ਨਹੀਂ। ਇਸ ਲਈ ਨਾ ਹੀ ਤਾਂ ਇਹਨਾਂ ਦੇ ਊੜਾ ਵੀਰ ਦੇ ਘਰ, ਆਪ ਇਹ ਉਹ ਲਾਈਨ ਤੇ ਚੱਲਿਆ, ਨਾ ਹੀ ਜੂੜਾ, ਜੂੜਾ ਨਾ ਹੀ ਵੀਰ ਦੇ ਆਪਦੇ ਆ, ਨਾ ਹੀ ਬੱਚਿਆਂ ਦੇ ਆ, ਕਿਉਂਕਿ ਕਈ ਜਿਹੜੇ ਹੁੰਦੇ ਨੇ ਆਪ ਹਜੇ ਇਹ ਲਾਈਨ ਵੱਲ ਆਉਣ ਨੂੰ ਸਮਾਂ ਲੱਗਦਾ ਤੇ ਬੱਚੇ ਪਹਿਲਾਂ ਤੋਂ ਹੀ ਪ੍ਰੇਰਿਤ ਕਰੇ ਜਾਂਦੇ ਨੇ। ਪਰ ਇਹ ਪੰਜਾਬੀ ਵੱਲ ਪ੍ਰੇਰਿਤ ਕਰਦਾ, ਪਰ ਇਹਦੇ ਆਪਦੇ ਵੀਰ ਦੇ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ। ਚਲੋ ਕੋਈ ਗੱਲ ਨਹੀਂ, ਪ੍ਰਚਾਰ ਵੀਰ ਕਰ ਰਿਹਾ, ਹਾਂ ਹੋਰ ਸਮਝੀ ਜਾਣ, ਚੰਗੀ ਗੱਲ ਆ, ਦੀਵੇ ਦੇ ਥੱਲੇ ਹਨੇਰਾ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ ਮੀਟਿੰਗ ਦੀ। ਉੱਥੇ ਦੀਪ ਸਿੱਧੂ ਨੇ ਜਿਹੜੀ ਗੱਲ ਕਹੀ ਵੀ ਕਲਾ ਵਰਤਦੀ ਆ, ਪ੍ਰਮਾਤਮਾ ਦਾ ਰੰਗ ਆ, ਵੀ ਗੁਰੂ ਸਾਹਿਬ ਆਪ ਹੀ ਸਭ ਕੁਝ ਕਰਾਉਂਦੇ ਨੇ। ਜਿਹੜਾ ਝੰਡਾ ਉੱਥੇ ਕੇਸਰੀ ਝੂਲਿਆ, ਵੀ ਗੁਰੂ ਸਾਹਿਬ ਨੇ ਆਪ ਹੀ ਕਰਿਆ ਸਾਰਾ ਕੁਝ, ਵੀ ਕਰਨ ਕਰਾਵਣ ਆਪ ਆ, ਇਹ ਗੱਲ ਹੋਈ। ਤਾਂ ਹੁਣ ਇੱਥੋਂ ਮੈਂ ਵਿੱਚੋਂ ਗੱਲ ਕੱਟਦਾ, ਦੀਪ ਸਿੱਧੂ ਤੇ ਵੀ ਆਵਾਂ। ਦੀਪ ਸਿੱਧੂ ਹਾਂ, ਜਿੱਥੇ ਉਹ ਪੌਸ ਗੱਡੀਆਂ ਤੀ ਉਹਦੇ ਲਈ ਇੰਨੀਆਂ ਤਕੜੀਆਂ, ਲੱਖਾਂ ਉਹਦੀ ਫੀਸ ਤੀ, ਉਹ ਚੋਟੀ ਦੇ ਐਕਟਰ ਧਰਮਿੰਦਰ, ਸਨੀ ਦਿਓਲ, ਸ਼ਾਹਰੁਖ ਖਾਨ ਵਰਗਿਆਂ ਦਾ ਵਕੀਲ ਸੀ, ਲੱਖਾਂ ਲੱਖਾਂ ਫੀਸ ਤੀ ਉਹਦੀ, ਐਸ਼ੋ ਸ਼ੋਹਰਤ ਦੀ ਜ਼ਿੰਦਗੀ ਤੀ। ਉਹ ਵੀਰ ਛੱਡ ਕੇ ਤੰਬੂਆਂ 'ਚ ਆਇਆ, ਉੱਥੇ ਮੰਨਦੇ ਹਾਂ, ਹਾਂ ਵੀ ਉਹਦੇ ਤੇ ਕਿਰਪਾ ਹੋ ਰਹੀ ਸੀ, ਇਹ ਮੰਨਿਆ ਜਾ ਸਕਦਾ। ਪਰ ਜਿੱਥੇ ਵੀਰ ਜਿਹੜੀ ਉਹ ਮਹਿਲਾ ਮਿੱਤਰ ਨਾਲ ਜਦੋਂ ਉਹਦਾ ਐਕਸੀਡੈਂਟ ਹੋਇਆ ਆ ਰਿਹਾ ਸੀ, ਜਿਹੜੀ ਬਾਅਦ 'ਚ ਦੂਸਰੇ ਦੇਸ਼ 'ਚ ਚਲੀ ਗਈ ਐਕਸੀਡੈਂਟ ਤੋਂ ਬਾਅਦ, ਭੋਗ ਤੇ ਵੀ ਨਹੀਂ ਆਈ, ਤੇ ਉਹਦੇ ਕੋਲ ਝਰੀਟਾਂ ਹੀ ਵੱਜੀਆਂ ਨੇ, ਉਹਨੂੰ ਨਾਲ ਲੈ ਕੇ ਫਿਰ ਰਿਹਾ ਸੀ, ਉਹ ਉਹਦੀ ਮਹਿਲਾ ਮਿੱਤਰ ਸੀ ਚਾਹੇ ਦੋਸਤ ਕਹੇ, ਜਦ ਕਿ ਆਪ ਦੀਪ ਸਿੱਧੂ ਵੀਰ ਵਿਆਹਿਆ ਹੋਇਆ ਸੀ, ਉਹਦੇ ਆਪ ਦੇ ਇੱਕ ਕੁੜੀ ਵੀ ਹੈ। ਤਾਂ ਉੱਥੇ ਆਪਾਂ ਕਹਿ ਸਕਦੇ ਹਾਂ ਸਿੱਖ ਧਰਮ ਦੀ ਜਿੱਥੇ ਕਿਰਪਾ ਹੁੰਦੀ ਆ, ਉਹ ਕਦੇ ਵੀ ਮਹਿਲਾ ਮਿੱਤਰ ਨਹੀਂ ਰੱਖਦੇ, ਉਹਨਾਂ ਨਾਲ ਗੱਡੀਆਂ 'ਚ ਨਹੀਂ ਘੁੰਮਦੇ, ਤੇ ਜਦੋਂ ਆਪਦੇ ਕੁੜੀ ਹੋਵੇ ਬਰਾਬਰ ਦੀ। ਇੱਥੇ ਆਪਾਂ ਇੱਕ ਡਾਟ ਸੋਚ ਸਕਦੇ ਹਾਂ ਉਹਨਾਂ ਬਾਰੇ ਵੀ ਸੋਚਣਾ ਬਣਦਾ ਵੀ ਕੀ ਗੱਲ ਸੀ, ਕੀ ਮੰਤਵ ਸੀ ਉਹ ਬੰਦੇ ਦਾ। ਪਰ ਜਿੱਥੇ ਤੱਕ ਉਹ ਵੀ ਬੰਦਾ ਸੇਧ ਦਿੰਦਾ ਸੀ, ਤਾਂ ਉਹ ਤੋਂ ਲੋਕ ਬਹੁਤ ਇੱਧਰ ਨੂੰ ਆਏ ਨੇ ਸਿੱਖ ਧਰਮ ਵੱਲ, ਪੰਜਾਬ ਦੇ ਮੁੱਦਿਆਂ ਬਾਰੇ ਪਤਾ ਲੱਗਿਆ, ਪੰਜਾਬੀ ਪੰਜਾਬ ਦੇ ਹੱਕਾਂ ਬਾਰੇ ਪਤਾ ਲੱਗਿਆ, ਸਿੱਖ ਧਰਮ ਬਾਰੇ ਪਤਾ ਲੱਗਿਆ, ਗਿਆਨ ਜਿੰਨਾ ਪ੍ਰਾਪਤ ਹੋਇਆ ਤਾਂ ਉਹ ਵੀਰ ਕਰਕੇ ਹੋਇਆ, ਤਾਂ ਉਹ ਦੇਣ ਦੇ ਨਹੀਂ ਸਕਦੇ। ਜੇ ਉਹ ਵੀਰ ਨੂੰ ਕਹੀਏ ਬਈ ਕੋਈ ਉਹ ਰੱਬ ਦਾ ਬੰਦਾ ਦਾ ਦਰਜਾ ਦਿੱਤਾ ਜਾਵੇ ਤਾਂ ਉਹ ਦੇ ਨਹੀਂ ਸਕਦੇ। ਉਹਨੂੰ ਇੱਕ ਚੰਗਾ ਅਸੀਂ ਇੱਕ ਲੀਡਰ ਵਜੋਂ ਪੰਜਾਬ ਦਾ ਉਹ ਜਾਂ ਮੋਢੀ ਮੂਹਰੇ ਲੱਗਣ ਵਾਲਾ ਉਹ ਸਮਝ ਸਕਦੇ ਹਾਂ। ਜੇ ਅਸੀਂ ਕਹੀਏ ਵੀ ਉਹ ਰੱਬ ਦਾ ਹੀ ਬੰਦਾ, ਰੱਬ ਆ, ਉਹ ਨਹੀਂ ਅਸੀਂ ਮੰਨ ਸਕਦੇ ਵੀ ਸ਼ਹੀਦ ਜਾਂ ਜੋ ਵੀ ਲਾਉਂਦੇ ਨੇ, ਉਹ ਉੱਥੇ ਮੈਂ ਸਹਿਮਤ ਨਹੀਂ। ਤੇ ਹੁਣ ਆਉਂਦੇ ਆ ਉਹ ਗੱਲਾਂ ਤੇ। ਉੱਥੇ ਇਹ ਵੀਰ ਨੇ ਗੱਲ ਰੱਖੀ, ਜਿਹੜਾ ਹੁਣੇ ਹੁਣੇ ਵਾਰਸ ਪੰਜਾਬ ਦੀ ਪਾਰਟੀ ਲਾ ਲਓ ਜਦੋਂ ਚੱਲੀ ਆ, ਉੱਥੋਂ ਹੀ ਵਾਰਸ ਪੰਜਾਬ ਦੀ ਨਾਂ ਲੈ ਕੇ ਆਪਾਂ ਗੱਲ ਕਰੀਏ ਦੇ ਵਿੱਚ ਆਇਆ। ਇਹਨੇ ਮਤਭੇਦ ਉਹਦੇ ਨਾਲ ਹੋਏ ਜਦੋਂ ਦੀਪ ਸਿੱਧੂ ਨੇ ਕਿਹਾ ਗੁਰੂ ਸਾਹਿਬ ਨੇ ਕਲਾ ਵਰਤਾਈ ਆ, ਇਹਨਾਂ ਨੇ ਕਿਹਾ, ਕਹਿੰਦਾ ਕਲਾ ਕੁਲਾ ਕੋਈ ਨਹੀਂ ਵਰਤਦੀ, ਉੱਥੇ ਦੇਖ ਲਓ ਹਵਾਰਾ ਜੇਲ੍ਹ 'ਚ ਕੁੱਬਾ ਹੋਇਆ ਪਿਆ, 30 30 ਸਾਲ ਹੋ ਗਏ। ਉਹ ਵੀਰ ਤੈਂ ਜੇਲ੍ਹਾਂ ਕੱਟੀਆਂ ਨੇ ਜਿਹੜੀਆਂ ਗੁੰਡਾਗਰਦੀ 'ਚ ਕੱਟੀਆਂ ਨੇ, ਉਹਨਾਂ ਨੇ ਜਿਹੜੀਆਂ ਕੱਟੀਆਂ ਨੇ ਸਿੱਖ ਧਰਮ ਦੇ ਹੱਕਾਂ ਬਾਰੇ, ਜਦੋਂ ਪੁਲਿਸ ਸਿੱਖਾਂ ਦੀਆਂ ਧੀਆਂ ਭੈਣਾਂ ਦੀ ਪੱਤ ਲੁੱਟਦੀ ਸੀ, ਉਹਨਾਂ ਨੂੰ ਸੋਧਾ ਲਾ ਕੇ ਉਹ ਜੇਲ੍ਹਾਂ 'ਚ ਗਏ ਨੇ, ਉਹਨਾਂ ਦੀ ਕਿਰਪਾ ਅੱਜ ਵੀ ਉੱਥੇ ਆ। ਤੂੰ ਬਾਹਰ ਰਹਿਣਾ, ਖਾਨਾ ਹੋਟਲਾਂ ਤੇ ਚੰਗਾ ਪਹਿਨਦਾ, ਤੂੰ ਜੇਲ੍ਹ 'ਚ ਜਾ ਕੇ ਹਵਾਰੇ ਨਾਲ ਪੰਜਾ ਲੜਾ ਕੇ ਦਿਖਾ ਦੀਂ। ਜੇ ਤੂੰ ਜਿੱਤ ਗਿਆ, ਅਸੀਂ ਮੰਨ ਲਾਂਗੇ ਵੀ ਕਾਮਰੇਡੀ ਸੋਚ ਆ ਜਿਹੜੀ ਤੇਰੀ ਠੀਕ ਹੈ ਤੇ ਕਲਾ ਕੁਲਾ ਕੋਈ ਨਹੀਂ ਵਰਤਦੀ ਹੁੰਦੀ, ਅਸੀਂ ਵੀ ਤੇਰੀ ਗੱਲ ਨਾਲ ਸਹਿਮਤ ਹੋ ਜਾਂਗੇ। ਅੱਜ ਵੀ ਤੂੰ ਉਹਦੇ ਨਾਲ ਜ਼ੋਰ ਪੜਾ ਲਈ, ਨਾਲੇ ਉਹ ਜੇਲ੍ਹਾਂ ਦੀਆਂ ਸੁੱਕੀਆਂ ਰੋਟੀਆਂ ਖਾਂਦਾ ਤੇ ਤੂੰ ਵਧੀਆ ਬਾਰੇ ਲਾਈਫ, ਜੋ ਮਰਜ਼ੀ ਮਨ ਚਾਹਿਆ ਖਾਨਾ, ਠੀਕ ਹੈ ਨਾ। ਜੇ ਕਲਾ ਨਹੀਂ ਵਰਤੀ ਹੋਈ ਗੁਰੂ ਸਾਹਿਬ ਦੀ, ਉਹਨਾਂ ਤੇ ਕਿਰਪਾ ਨਹੀਂ ਹੈਗੀ, ਤਾਂ ਉਹ ਵੀ ਕਦੋਂ ਦੇ ਬਾਹਰ ਆ ਸਕਦੇ ਸੀ। ਉਹਨਾਂ ਖਾਤਰ ਕੋਈ ਵੱਡੀ ਗੱਲ ਨਹੀਂ। ਜਿਹੜੇ ਉਹਨਾਂ ਦੀਆਂ ਲੱਤਾਂ ਫੜਦੇ ਹੁੰਦੇ ਸੀ ਬਿਸ਼ਨੋਈ ਵਰਗੇ, ਵੀ ਬਾਪੂ ਜੀ ਵੱਡੇ ਭਰਾ ਸਾਡੇ ਇਹ ਨੇ, ਜੇਲ੍ਹਾਂ 'ਚ ਰਹਿੰਦੇ ਹੁੰਦੇ ਸੀ, ਉਹਨਾਂ ਦਾ ਨਾਮ ਲੈ ਲੈ, ਠੀਕ ਹੈ ਨਾ, ਟੀ-ਸ਼ਰਟਾਂ ਪਾਉਂਦੇ ਹੁੰਦੇ ਸੀ ਉਹਨਾਂ ਦੀਆਂ। ਜਦੋਂ ਉਹ ਬੰਦੇ ਹਿੰਦੂ ਧਰਮ ਵਾਲਾ ਦੇਖ ਲਓ ਤੁਸੀਂ, ਆ ਭਗਵਾਂ ਕਰਨ ਦੇਸ਼ ਦੇ ਰਾਸ਼ਟਰਵਾਦ ਕੰਨੀ ਹੋ ਕੇ ਰਾਸ਼ਟਰੀ ਬਣ ਕੇ ਜੇਲ੍ਹਾਂ 'ਚੋਂ ਇੰਟਰਵਿਊਆਂ ਕਰ ਸਕਦੇ ਨੇ, ਉਹਨਾਂ ਨੂੰ ਹੱਥ ਨਹੀਂ ਪਾਉਂਦੇ, ਕੋਈ ਰਿਮਾਂਡ ਨਹੀਂ, ਉਹਨਾਂ ਨੂੰ ਬੁਲਟ ਪ੍ਰੂਫ ਗੱਡੀਆਂ 'ਚ ਤਰੀਕਾਂ ਤੇ ਲਿਜਾਇਆ ਜਾਂਦਾ। ਤੇ ਜਿਹੜੇ ਪੁਲਿਸ ਵਾਲੇ ਉਹ ਚੱਕੇ ਜਾ ਰਹੇ ਨੇ, ਬੜੇ ਬੜੇ ਮੁਲਾਜ਼ਮ ਸਸਪੈਂਡ ਹੋ ਰਹੇ ਨੇ ਵੀ ਇੰਟਰਵਿਊ ਦੇ ਕੇਸਾਂ 'ਚ, ਪਰ ਉਹਨਾਂ ਨੂੰ ਕੋਈ ਰਿਮਾਂਡ ਤੇ ਨਹੀਂ ਲਿਜਾਇਆ ਜਾ ਰਿਹਾ, ਪੁੱਛੇ ਨਹੀਂ ਜਾ ਰਿਹਾ, ਚੱਜ ਨਾਲ ਚਾਰ ਡਾਂਗਾਂ ਨਹੀਂ ਲਾਈਆਂ ਜਾ ਰਹੀਆਂ, ਇੰਨੀ ਉਹ ਤਰੱਕੀ 'ਚ ਹੋ ਗਏ। ਤਾਂ ਇਹ ਤਾਂ ਕਿੱਥੇ ਤੱਕ ਵਾਲੇ ਤੀ, ਜੇ ਇਹ ਇੱਧਰ ਨੂੰ ਹੋ ਜਾਣ, ਇਹ ਤਾਂ ਕਦੋਂ ਦੇ ਬਾਹਰੇ ਆ ਜਾਣ। ਜੇ ਕਿਰਪਾ ਤਾਂ ਹੀ ਉਹ ਅਡੋਲ ਖੜੇ ਨੇ, ਤਾਂ ਹੀ ਵੀਰੋ 30-30 ਸਾਲਾਂ ਦੇ ਜੇਲ੍ਹਾਂ ਕੱਟ ਰਹੇ ਨੇ, ਅਡੋਲ ਖੜੇ ਨੇ ਆਪਣੇ ਬਚਨਾਂ ਤੇ। ਜੇ ਉਹਨਾਂ ਨੇ ਬਚਨਾਂ ਤੋਂ ਬਦਲਣਾ ਹੁੰਦਾ, ਉਹ ਵੀ ਕਦੋਂ ਦੇ ਇਹਨਾਂ ਦੇ, ਠੀਕ ਹੈ ਨਾ, ਨਾਲ ਮਿਲ ਕੇ ਬਾਹਰ ਆ ਜਾਂਦੇ ਸੈਟਿੰਗਾਂ ਕਰਕੇ, ਉਹ ਵੀ ਨਾਲੇ MLA MP ਚੋਟੀ ਦੇ ਬਣ ਕੇ। ਪਰ ਜੇ ਕਲਾ ਵਰਤੀ ਹੋਈ ਆ ਤਾਂ ਹੀ ਬੈਠੇ ਨੇ ਉਹ, ਤੈਨੂੰ ਮੈਂ ਦੱਸਦਾ। ਬਾਕੀ ਤਾਂ ਰੁਮਾਲਿਆਂ ਤੇ ਵੀ ਮੁੱਦੇ ਚੱਕਿਆ ਸੀ ਵੀ ਗੁਰੂ ਸਾਹਿਬ ਨੂੰ ਰੁਮਾਲਿਆਂ 'ਚ ਲਪੇਟੀ ਰੱਖਦੇ ਆਏ ਆ ਵੀ ਇਹ ਪੜ੍ਹਨ ਖਾਤਰ, ਗਿਆਨ ਖਾਤਰ। ਇਹ ਗੱਲ ਮੈਂ ਜਾਣੀ ਦੀ ਇਹ ਬੰਦੇ ਹੋਰ ਨੇ ਕਹੀ ਆ, ਉਹਦੀ ਇੰਟਰਵਿਊ ਪਈ ਆ ਰਿਕਾਰਡ। ਜੇ ਮੈਂ ਕਹਾਂ ਮੇਰੇ ਸਾਹਮਣੇ ਇਹ ਗੱਲ ਨਹੀਂ ਹੋਈ ਵੀਰ, ਪਰ ਮੈਂ ਤੁਹਾਨੂੰ ਦੱਸਾਂ ਵੀ ਜਿੱਥੇ ਤਾਂ ਰੁਮਾਲੇ ਦੀ ਗੱਲ ਆ ਵੀ ਹਾਂ ਆਲੇ ਦੁਆਲੇ ਉਹ ਛੋਟੇ ਰੁਮਾਲਿਆਂ ਨੂੰ ਵੱਡੇ ਰੁਮਾਲੇ, ਹਾਂ ਉਹਨਾਂ 'ਚ ਗੁਰੂ ਸਾਹਿਬ ਦਾ ਸਤਿਕਾਰ ਐਂ ਰਹਿਣਾ ਚਾਹੀਦਾ, ਠੀਕ ਹੈ ਨਾ। ਗੁਰੂ ਉਹ ਰੁਮਾਲੇ ਪਰ ਬਾਅਦ 'ਚ ਜਦੋਂ ਆਪਾਂ ਵੇਚਣੇ ਉਹ ਬੰਦ ਹੋਣੇ ਚਾਹੀਦੇ ਨੇ, ਕਿਉਂਕਿ ਉਹ ਦੁਬਾਰਾ ਧੋ ਧੋ ਕੇ ਫਰੈਸ਼ ਹੋ ਕੇ ਦੁਬਾਰਾ ਵਿਕ ਕੇ ਆ ਰਹੇ ਨੇ। ਤੇ ਉਹਨਾਂ ਨੂੰ ਜੇ ਉਹ 5-5 ਮੀਟਰ ਦੇ ਸਿੱਧੇ ਇਕੱਠੇ ਰੁਮਾਲੇ ਜ਼ਿਆਦਾਤਰ ਸੰਗਤ ਉਹ ਚੜਾਵੇ ਹਰੇਕ ਥਾਵੇਂ, ਪਰ ਆਪਾਂ ਨੂੰ ਇਹ ਚੀਜ਼ ਤੇ ਬੋਲਣਾ ਤਾਂ ਚਾਹੀਦਾ ਨਹੀਂ, ਕਿਉਂਕਿ ਆਪਾਂ ਆਪਦਾ ਵੀ ਪਹਿਲਾਂ ਮੂੰਹ ਸਿਰ ਦੇਖਣਾ ਚਾਹੀਦਾ ਬੋਲਣ ਤੋਂ ਪਹਿਲਾਂ। ਤਾਂ ਉਹਦੇ ਕੁੜੀਆਂ ਦੇ ਜਦੋਂ ਵਿਆਹ ਹੁੰਦੇ ਨੇ ਉੱਥੇ ਸੂਟਾਂ ਦੇ ਤੌਰ ਤੇ ਉਹਨਾਂ ਨੂੰ ਦਿੱਤਾ ਜਾ ਸਕਦਾ 5-5 ਮੀਟਰ ਦੇ ਰੁਮਾਲਿਆਂ ਨੂੰ, ਨਾਲੇ ਤਾਂ ਉਹ ਸਿਉਂ ਕੇ ਪਾਏ ਜਾਣ ਗੁਰੂ ਸਾਹਿਬ ਵਾਲੇ, ਤੇ ਨਾਲੇ ਉਹ ਵਾਪਸ ਦੁਬਾਰੇ ਰਿਪੀਟ ਨਾ ਹੋ ਕੇ ਆ ਸਕਣ ਵੀ ਦੁਕਾਨਾਂ ਵਾਲੇ ਡਰਾਈ ਕਲੀਨ ਕਰਾ ਕਰਾ ਜਿਹੜੇ ਦੁਬਾਰੇ ਉਹੀ ਫੇਰ ਭੇਜੀ ਜਾਂਦੇ ਨੇ ਤੇ ਨਵੇਂ ਰੁਮਾਲੇ ਬਣ ਕੇ ਆਉਣ। ਇਹ ਗੱਲ ਤਾਂ ਜ਼ਰੂਰੀ ਆ, ਪਰ ਸਤਿਕਾਰ ਗੁਰੂ ਸਾਹਿਬ ਦਾ ਇਦਾਂ ਹੀ ਹੋਣਾ ਚਾਹੀਦਾ। ਜੇ ਸਤਿਕਾਰ ਤੀ ਤਾਂ ਹੀ ਕਹਿੰਦੀਆਂ ਕਹਾਉਂਦੀਆਂ ਯੂਨੀਵਰਸਿਟੀਆਂ 'ਚ। ਤੁਹਾਨੂੰ ਮੈਂ ਦੱਸਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਉੱਪਰਲੀ ਮੰਜ਼ਿਲ ਤੇ ਪਏ ਨੇ। ਜਦੋਂ ਉੱਥੇ ਅਧਿਐਨ ਹੋਣੇ ਸੀ ਵੀ ਕਿਹੜਾ ਕਿਹੜੇ ਧਰਮ ਦਾ, ਜਦੋਂ ਬਾਕੀ ਧਰਮ ਵਾਲੇ ਕੱਸਾਂ 'ਚ ਲੈ ਕੇ ਆ ਗਏ ਆਪਣੀਆਂ ਪੋਥੀਆਂ, ਤੇ ਜਦੋਂ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਆਈ ਤਾਂ ਉੱਥੇ ਜਿਹੜਾ ਗ੍ਰੰਥੀ ਸਿੰਘ ਸੀ, ਜਿਹੜਾ ਵੀ ਹੈਗਾ ਸੀ ਪ੍ਰਚਾਰਕ, ਉਹ ਕਹਿੰਦਾ ਜੀ ਗੁਰੂ ਗ੍ਰੰਥ ਸਾਹਿਬ ਐ ਨਹੀਂ ਆਉਂਦਾ, ਪਹਿਲਾਂ ਇੱਥੇ ਚਟਾਈ ਵਿਛੂਗੀ, ਉਸ ਤੋਂ ਬਾਅਦ ਉਰੇ ਪਾਣੀ ਛਿੜਕੂ, ਇੱਕ ਜਣਾ ਚੌਰ ਕਰੂ, ਇੱਕ ਜਣੇ ਦੇ ਸਿਰ ਤੇ ਬਿਰਾਜਮਾਨ ਹੋਊਗਾ ਪੀੜਾ ਸਾਹਿਬ, ਇੱਕ ਜਣਾ ਛਤਰੀ ਲੈ ਕੇ, ਇੱਕ ਜਣਾ ਮੂਹਰੇ ਘੜੈਲ ਵਜਾਊਗਾ, ਫੇਰ ਗੁਰੂ ਗ੍ਰੰਥ ਸਾਹਿਬ ਆਉਣਗੇ, ਉਸ ਤੋਂ ਬਾਅਦ ਉਹਦਾ ਅਧਿਐਨ ਕਰ ਸਕਾਂਗੇ। ਜਦੋਂ ਇਹ ਦੇਖਿਆ ਗਿਆ ਤਾਂ ਗੁਰੂ ਸਾਹਿਬ ਨੂੰ, ਗ੍ਰੰਥ ਸਾਹਿਬ ਨੂੰ ਸਭ ਤੋਂ ਉੱਪਰਲਾ ਦਰਜਾ ਦਿੱਤਾ ਗਿਆ। ਇੱਥੋਂ ਦਾ ਕੈਲੀਫੋਰਨੀਆ ਦੀ ਸਟੇਟ ਆਫ ਯੂਨੀਵਰਸਿਟੀ ਦੇ ਸਭ ਤੋਂ ਉੱਪਰਲੀ ਮੰਜ਼ਿਲ ਤੇ ਗੁਰੂ ਸਾਹਿਬ ਬਿਰਾਜਮਾਨ ਨੇ, ਜਿੱਥੇ ਉਹਨਾਂ ਦਾ ਦੋ ਟਾਈਮ ਪਾਠ ਹੁੰਦਾ, ਪੂਰਾ ਗੁਰੂ ਮਰਿਆਦਾ ਨਾਲ ਰੱਖੇ ਹੋਏ ਨੇ। ਵੱਖ-ਵੱਖ ਹੋਰ ਵੀ ਥਾਵਾਂ ਦੀਆਂ ਯੂਨੀਵਰਸਿਟੀਆਂ 'ਚ ਅਧਿਐਨ ਖਾਤਰ ਜਿੱਥੇ ਰੱਖੇ ਹੋਏ ਨੇ, ਸਭ ਤੋਂ ਉੱਪਰਲੀ ਮੰਜ਼ਿਲ ਤੇ ਗੁਰੂ ਗ੍ਰੰਥ ਸਾਹਿਬ ਨੇ। ਜੇ ਅਸੀਂ ਇਹ ਮਰਿਆਦਾ ਰੱਖਦੇ ਹਾਂ, ਤੂੰ ਕਹਿੰਦਾ ਸੀ ਰੁਮਾਲਿਆਂ 'ਚ, ਤਾਂ ਹੀ ਉਹ ਉੱਪਰਲੀ ਤੇ ਨੇ। ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਵੀ ਉਵੇਂ ਜਿਵੇਂ ਪੜ੍ਹਨ ਲੱਗ ਜਾਈਏ ਕਿਤਾਬਾਂ ਸਮਝ ਕੇ, ਫਿਰ ਬਸ ਸਾਡੇ ਵੀ ਗੁਰੂ ਗ੍ਰੰਥ ਸਾਹਿਬ, ਸਾਡੇ ਵੀ ਧਰਮ ਦੀਆਂ ਕਦਰ ਨਾ ਰਹੇ, ਬਸ ਇਹ ਵੀ ਕਿਤਾਬਾਂ ਬਣ ਕੇ ਰਹਿ ਜਾਣ, ਇਹਨਾਂ ਨੂੰ ਵੀ ਜਿਵੇਂ ਦੂਸਰਿਆਂ ਦੇ ਪਏ ਨੇ ਥੱਲੇ ਲਾਇਬ੍ਰੇਰੀਆਂ 'ਚ ਬੁੱਕਾਂ ਦੀ ਤਰ੍ਹਾਂ ਉਵੇਂ ਰੱਖੇ ਜਾਣ। ਇਹ ਕਦੇ ਵੀ ਨਹੀਂ ਹੋਊਗਾ। ਸਾਡੇ ਖਾਤਰ ਜਿਉਂਦੀ ਜਾਗਦੀ ਜੋਤ ਨੇ ਦਸੇ ਗੁਰਾਂ ਦੀ ਗੁਰੂ ਗ੍ਰੰਥ ਸਾਹਿਬ, 11ਵੇਂ ਗੁਰੂ ਨੇ ਸਿੱਖ ਧਰਮ ਦੇ, ਉਹ ਰਹਿਣਗੇ ਤੇ ਅਦਬ ਸਤਿਕਾਰ ਐਂ ਰਹੂ। ਉਸ ਤੋਂ ਬਾਅਦ ਤਾਂ ਇੱਕ ਟਿੱਪਣੀ ਹਰਮੰਦਰ ਸਾਹਿਬ ਦੇ ਜਲ ਤੇ ਵੀ ਕਰੀ ਸੀ, ਕਹਿੰਦੇ ਉਹ ਆਮ ਪਾਣੀ ਵਰਗਾ ਪਾਣੀ ਆ, ਉਹਦੇ 'ਚ ਕੀ ਹੈ, ਲੋਕ ਐਵੇਂ ਉਹ ਕਰੀ ਜਾਂਦੇ ਨੇ। ਉਹਦੇ ਬਾਰੇ ਵੀ ਤੈਨੂੰ ਵੀਰ ਮੈਂ ਦੱਸਣਾ ਚਾਹੁੰਦਾ। ਤਾਂ ਤੂੰ ਜਲ ਨੂੰ ਪਾਣੀ ਸਮਝਦਾ ਆਮ, ਉਹੀ ਵਿਚਾਰ ਕਿਸੇ ਗੋਰੇ ਦੇ ਦਿਮਾਗ 'ਚ ਵੀ ਆਏ ਸੀ। ਉਹਨੇ ਘਰੇ ਜਾ ਕੇ ਸਭ ਤੋਂ ਪਹਿਲਾਂ ਪਾਣੀ ਲਿਆ ਤੇ ਉਸ ਨੂੰ ਰੱਖ ਕੇ ਉਹਦੇ ਲਵੇ ਗਲਤ ਮਲਤ ਗਾਣੇ, Song, video ਦੇਖਦਾ ਰਿਹਾ। 10 ਦਿਨਾਂ ਬਾਅਦ ਜਦੋਂ ਉਹਨੇ ਪਾਣੀ ਨੂੰ ਟੈਸਟ ਕਰਾਇਆ, ਉਹਨੂੰ ਜਿਹੜਾ ਉਹ ਬੋਤਲ 'ਚ ਜਮ੍ਹਾਂ ਰੱਖਿਆ ਹੋਇਆ ਸੀ, ਉਹ ਜਮ੍ਹਾਂ ਉਹਦੇ ਤੱਤ ਸੀ ਜਿਹੜੇ ਉਹਦੇ 'ਚ ਉਹ ਤੱਤ ਆਏ ਜਿਹੜੇ ਬਿਮਾਰੀਆਂ ਨੂੰ ਜਨਮ ਦਿੰਦੇ ਨੇ, ਜਾਣੀ ਦੀ ਜਿਵੇਂ ਆਪਾਂ ਪਾਣੀ ਕਹਿ ਦਿੰਦੇ ਹਾਂ ਗੰਦਾ, ਇੱਕ ਉਹ ਤੱਤ ਆਏ ਜਿਹੜੇ ਆਪਣੇ ਸਰੀਰ ਲਈ ਨੁਕਸਾਨਦੇਹ। ਤੇ ਉਸ ਤੋਂ ਬਾਅਦ ਉਹਨੇ 10 ਦਿਨ ਪਾਣੀ ਦੀ ਉਵੇਂ ਦੀ ਬੋਤਲ ਤੇ ਉਹਦੇ ਲਵੇ ਗੁਰਬਾਣੀ ਲਾ ਕੇ ਰੱਖਤੀ। 10 ਦਿਨਾਂ ਬਾਅਦ ਜਦੋਂ ਉਹ ਪਾਣੀ ਦੀ ਬੋਤਲ ਨੂੰ ਟੈਸਟ ਕਰਾਇਆ, ਉਹਦੇ 'ਚ ਇੰਨੇ ਪੋਜ਼ਿਟਿਵ ਤੱਤ ਸੀ ਜਿਹੜੇ ਬੜੀਆਂ ਬੜੀਆਂ ਬਿਮਾਰੀਆਂ ਨਾਲ ਲੜ ਸਕਦੇ ਸੀ। ਤੇ ਉਹ ਤਾਂ ਹਰਮੰਦਰ ਸਾਹਿਬ ਦਾ ਉਹ ਸ਼ਹੀਦਾਂ ਦਾ ਧਰਤੀ ਆ ਜਿੱਥੇ ਇੰਨੇ ਸ਼ਹੀਦਾਂ ਦਾ ਖੂਨ ਡੁੱਲਿਆ ਤੇ ਜਿੱਥੇ 24 ਘੰਟੇ ਜਾਪ ਸਿਮਰਨ ਹੁੰਦਾ, ਇੰਨੀ ਗੁਰਬਾਣੀ ਚੱਲਦੀ। ਜਿਹਨੂੰ ਤੂੰ ਪਾਣੀ ਕਹਿਣਾ ਉਹ ਜਲ ਆ, ਉਹ 'ਚ ਪਤਾ ਕਿੰਨੇ ਤੱਤ ਹੋਣਗੇ, ਤੂੰ ਆਪ ਅੰਦਾਜ਼ਾ ਲਾ ਸਕਦਾ। ਇਹ ਪ੍ਰੈਕਟੀਕਲ ਕਦੇ ਤੂੰ ਆਪ ਕਰ ਲਈ, ਉੱਥੋਂ ਜਲ ਲਿਆ ਕੇ ਉਹਨੂੰ ਟੈਸਟ ਕਰਾ ਕੇ ਦੇਖ ਲਈ, ਤੈਨੂੰ ਪਤਾ ਲੱਗ ਜੂ ਵੀ ਕਿੰਨੇ ਤੱਤ ਨੇ ਉਹ 'ਚ, ਠੀਕ ਹੈ ਨਾ, ਪੋਜ਼ਿਟਿਵ ਜਿਹੜੇ ਬਿਮਾਰੀਆਂ ਨਾਲ ਲੜ ਸਕਦੇ ਆ, ਤਾਂ ਲੋਕ ਠੀਕ ਹੁੰਦੇ ਨੇ। ਤੂੰ ਵੀਰ ਕਹਿੰਦਾ ਸੀ ਪਾਣੀ ਆ, ਉਹ ਤਾਂ ਆਮ ਪਾਣੀ ਵਰਗਾ, ਇਹ ਵਹਿਮ ਆ। ਬਾਕੀ ਸਰਧਾ ਤੇ ਵਿਸ਼ਵਾਸ ਦੀ ਗੱਲ ਹੁੰਦੀ ਆ। ਤੇ ਰਹੀ ਗੱਲ, ਮੈਂ ਨਾ ਦੀਪ ਸਿੱਧੂ ਦੇ ਵੱਲ ਦਾ, ਨਾ ਹੀ ਵੀਰ ਮੈਂ ਤੇਰੇ ਵੱਲ ਦਾ। ਤੇ ਗੱਲ ਦੱਸਾਂ, ਹੁਣ ਤੈਂ ਉਹੀ ਪਾਰਟੀ ਤਾਂ ਐਮਐਲਏ ਬਣਨਾ, ਮੁਬਾਰਕਾਂ ਵੀਰੇ, ਤੂੰ ਜਿੱਤ ਤਰੱਕੀਆਂ ਮਾਣੀ, ਤੂੰ ਉਹੀ ਪਾਰਟੀ 'ਚ ਆ ਗਿਆ। ਤੇ ਹੁਣ ਦੀਪ ਸਿੱਧੂ ਜਿੰਦਾਬਾਦ ਦੇ ਤੈਂ ਨਾਅਰੇ ਸਟੇਜ ਤੇ ਖੜ ਕੇ ਲਾਏ ਤੇ ਕਲਾ ਵਰਤੀ ਆ ਗੁਰੂ ਸਾਹਿਬ ਦੀ ਕਿ ਨਹੀਂ? ਜਿਹੜੀ ਤੂੰ ਕਹਿੰਦਾ ਸੀ ਕਲਾ ਨਹੀਂ ਵਰਤਦੀ, ਅੱਜ ਉਹੀ ਬੰਦਾ ਜਿਹਦੇ ਨਾਲ ਤੂੰ ਬਹਿਸ ਕਰਦਾ ਸੀ, ਉਹਦੇ ਜਿੰਦਾਬਾਦ ਦੇ ਨਾਅਰੇ ਤੈਨੂੰ ਸਟੇਜ ਤੇ ਖੜ ਕੇ ਭਰੀ ਸੰਗਤ ਮੂਹਰੇ ਲਾਉਣੇ ਪਏ ਕਿ ਨਹੀਂ? ਬਸ ਇਹੀ ਕਲਾ ਹੁੰਦੀ ਆ ਗੁਰੂ ਸਾਹਿਬ ਦੀ, ਕੋਈ ਕਲਾ ਹੋਰ ਨਹੀਂ ਹੁੰਦੀ। ਕਲਾ ਤੁਹਾਡੇ ਸਾਹਮਣੇ ਹੀ ਵਰਤਦੀ ਹੁੰਦੀ ਆ ਵੀਰੇ, ਪਰ ਅੱਖ ਨਹੀਂ ਹੁੰਦੀ ਤੁਹਾਡੀ। ਜਦੋਂ ਆਪਾਂ ਅੱਖਾਂ ਤੇ ਪੱਟੀ ਬੰਨ੍ਹ ਕੇ, ਪਰਦਾ ਬੰਨ੍ਹ ਕੇ ਸਾਰਾ ਦਿਨ ਹੀ ਕਾਮਰੇਡੀ ਸੋਚ ਰੱਖਣੀ ਆ, ਤਾਂ ਆਪਾਂ ਨੂੰ ਕਿਤੇ ਕਲਾ ਵਰਤਦੀ ਨਹੀਂ ਦਿਸਣੀ। ਜਦੋਂ ਵਿਸ਼ਵਾਸ ਰੱਖ ਕੇ ਤੂੰ ਨਿਡਰ ਇਰਾਦਾ ਰੱਖ ਕੇ ਸਿੱਖ ਧਰਮ ਬਾਰੇ ਤੇ ਗੁਰੂਆਂ ਦੀ ਕੁਰਬਾਨੀ ਬਾਰੇ, ਠੀਕ ਹੈ ਨਾ, ਸੋਚੇਗਾ, ਤੈਨੂੰ ਕਲਾ ਵਰਤਦੀ ਦਿਸੂਗੀ। ਐਵੇਂ ਨਹੀਂ 1.25 ਲੱਖ ਨਾਲ ਇੱਕ ਇੱਕ ਲੜਿਆ, ਐਵੇਂ ਨਹੀਂ ਇਤਿਹਾਸ ਲਿਖੇ ਪਏ। ਹਜੇ ਤਾਂ ਸਾਡੇ ਇਤਿਹਾਸ ਨਾਲ ਇੰਨਾ ਤੋੜ ਮਰੋੜ ਹੋਇਆ, ਠੀਕ ਹੈ ਨਾ, ਫਿਰ ਵੀ ਇੰਨਾ ਕੁਝ ਲਿਖਿਆ ਹੋਇਆ ਸੱਚ। ਪਤਾ ਨਹੀਂ ਸਾਡੇ ਸਿੰਘਾਂ ਨੇ ਕੀ ਕੀ ਕੌਤਕ ਕਰ ਦਿਖਾਏ ਹੋਣਗੇ। ਉਹ ਤਾਂ ਅੱਧੇ ਹਜੇ ਸਾਡੇ ਇੰਨੀਆਂ ਜੰਗ ਯੁੱਧ ਘੋੜਿਆਂ ਤੇ ਬਹਿ ਕੇ ਲਿਖੇ ਗਏ ਇਹ ਇਤਿਹਾਸ ਨੇ ਵੀਰ। ਜੇ ਕਦੇ ਮਹਿਲਾਂ 'ਚ ਬਹਿ ਕੇ ਲਿਖੇ ਗਏ ਹੁੰਦੇ ਜਿਵੇਂ ਦੂਸਰੇ ਧਰਮਾਂ ਦੇ ਲਿਖੇ ਗਏ ਨੇ, ਖਾਨੀ ਕੀ ਕੀ ਹੁੰਦਾ ਇਹਦੇ 'ਚ। ਹਜੇ ਤਾਂ ਸਾਡੇ ਕੌਤਕ ਲਿਖੇ ਹੀ ਨਹੀਂ ਗਏ ਜੋ ਸਿੰਘਾਂ ਨੇ ਕਰੇ ਤੀ, ਜਿਹੜੀ ਗੁਰੂ ਕਲਾ ਵਰਤਾਉਂਦਾ, ਠੀਕ ਹੈ ਨਾ। ਤੇ ਬਾਕੀ ਗੱਲ, ਇਹ ਗੱਲ ਉਹਨਾਂ ਨੇ ਵੀ ਸੋਚੀ ਤੀ ਵੀ ਆਮ ਜਿਵੇਂ ਤੂੰ ਕਹਿੰਦਾ ਪੜ੍ਹਨਾ ਚਾਹੀਦਾ, ਕਿਤਾਬ ਆ, ਇਹਨੂੰ ਕਿਤਾਬ ਤੋਂ ਡਰ ਤੋਂ ਉਹ ਬਣਾ ਕੇ ਦਿੱਤਾ। ਗੋਰਿਆਂ ਨੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੀ ਡੱਬੀ ਜਿੱਡਾ ਇੰਨਾ ਕੁ ਛੋਟਾ ਲਿਖਾਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਵੀ ਇਹ ਤੁਹਾਡਾ ਕੀ ਆ ਯਾਰ, ਇਹਨੂੰ ਤੁਸੀਂ ਪੂਜਦੇ ਹੋ, ਅਸੀਂ ਜੇਬ 'ਚ ਲਈ ਫਿਰਦੇ ਹਾਂ। ਤੇ ਉਸ ਤੋਂ ਬਾਅਦ ਜਿਹਨੇ ਉਹ ਪੜ੍ਹਿਆ ਸੀ ਤਾਂ ਉਹ ਅੰਨ੍ਹਾ ਹੋ ਗਿਆ ਸੀ। ਉਸ ਤੋਂ ਬਾਅਦ ਜੁਰਤ ਨਹੀਂ ਹੋਈ ਗੋਰਿਆਂ ਦੀ ਪੜ੍ਹਨ ਦੀ। ਫੇਰ ਗੋਰਿਆਂ ਨੇ ਉਸ ਤੋਂ ਬਾਅਦ ਸੋਚਿਆ ਵੀ ਹਾਂ, ਇਹ ਕੌਮ ਦੀ ਸਰਧਾ ਤੇ ਇਹਨਾਂ ਦਾ ਗੁਰੂ ਜਾਗਦੀ ਜੋਤ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਅਸੀਂ ਇਹਨਾਂ ਤੋਂ ਜਿੱਤ ਨਹੀਂ ਸਕਦੇ। ਹਾਂ, ਅਸੀਂ ਇਹਨਾਂ ਦੇ ਨਾਲ ਸੰਧੀਆਂ ਕਰਕੇ ਮਿਲ ਕੇ ਜਾਂ ਇਹਨਾਂ 'ਚ ਪਾੜ ਪਾ ਕੇ ਰਾਜ ਕਰ ਸਕਦੇ ਹਾਂ। ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਫੌਜੀ, ਜਿਨ੍ਹਾਂ ਨੂੰ ਉਹਨਾਂ ਨੇ ਬਾਅਦ ਚ ਵੀ ਤੁਹਾਡੀਆਂ ਹਾਜ਼ਰੀਆਂ ਇੱਥੇ ਲੱਗਦੀਆਂ ਨੇ, ਦਿਖਾ ਕੇ ਵੀ ਤੁਹਾਨੂੰ ਤਨਖਾਹ ਮਿਲੂਗੀ, ਤੁਸੀਂ ਵਗ ਜਾਓ, ਵੀ ਨੌਕਰੀ ਛੱਡਤੀ, ਅਸੀਂ ਚ ਬਾਬੇ ਬਣ ਗਏ ਤੇ ਹਾਜ਼ਰੀਆਂ ਲੱਗਦੀਆਂ ਨੇ, ਬਣਾਇਆ। ਤੇ ਉਹ ਫਿਰ ਆਏ, ਉਹਨਾਂ ਨੇ ਆਪਣੇ ਡੇਰੇ ਬਣਾਏ ਤਾਂ ਕਿ ਸਿੱਖ ਕੌਮ ਨੂੰ ਉਹ ਬਾਬਿਆਂ ਦੇ ਥਰੂ ਆਪਣੇ ਅੰਡਰ ਰੱਖਿਆ ਜਾ ਸਕੇ ਤੇ ਜਾਣਕਾਰੀ ਲਈ ਜਾ ਸਕੇ ਵੀ ਕੀ ਕਰ ਸਕਦੇ ਨੇ, ਕੀ ਨਹੀਂ, ਤਾਂ ਕਿ ਉਹ ਬਾਬੇ ਕੰਟਰੋਲ 'ਚ ਰੱਖ ਸਕਣ ਵੱਖ-ਵੱਖ ਪਿੰਡਾਂ 'ਚੋਂ ਸਾਰੇ ਸਿੱਖਾਂ ਨੂੰ, ਪੰਜਾਬੀਆਂ ਨੂੰ। ਸੋ ਇੰਨੀਆਂ ਕੁ ਬੇਨਤੀਆਂ ਤੀ, ਗੱਲਾਂ ਇੱਧਰ ਉੱਧਰ ਉੱਪਰ ਥੱਲੇ ਹੋ ਜਾਂਦੀਆਂ ਨੇ, ਕਈ ਵਾਰ ਗੱਲ ਦੂਸਰੇ ਪਾਸੇ ਨੂੰ ਚਲੀ ਜਾਂਦੀ ਆ। ਉਹ ਤੁਸੀਂ ਪੂਰੀ ਵੀਡੀਓ ਦੇਖਿਆ ਕਰੋ ਤਾਂ ਤੁਹਾਨੂੰ ਪਤਾ ਲੱਗੇ। ਜਦੋਂ ਤੁਸੀਂ ਅੱਧ ਵਿਚਾਲੋਂ ਦੇਖਦੇ ਹੋ, ਤੁਹਾਨੂੰ ਸਮਝ ਨਹੀਂ ਆਉਂਦੀ। ਤੇ ਕਮੈਂਟ ਕਰ ਦਿਆ ਕਰੋ ਜੇ ਚੰਗੀ ਲੱਗੀ, ਤੇ ਜੇ ਵੀਡੀਓ ਵਧੀਆ ਨਹੀਂ ਲੱਗੀ, ਹਾਂ ਤੁਹਾਨੂੰ ਗਲਤੀ ਲੱਗਦੀ ਆ ਵੀ ਕਿਸ ਤਰ੍ਹਾਂ ਕਿਸ ਵਿਸ਼ੇ ਤੇ ਗੱਲ ਕਰੀ ਜਾਵੇ, ਤਾਂ ਉਹ ਵੀ ਕਮੈਂਟ ਕਰ ਦਿਆ ਕਰੋ। ਧੰਨਵਾਦ, ਅੱਜ ਲਈ ਇੰਨਾ ਹੀ ਜੀ।